ਹੈਲੋ ਜੀ, Sat shri akal ji. ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਲੱਗੇ ਦਾਲ ਧਰਨ। ਦਾਲ ਚੁੱਲ੍ਹੇ ਤੇ ਆਪਾਂ ਧਰ ਦਿੱਤੀ ਆ। ਚੁੱਲ੍ਹੇ ਤੇ ਆਪਾਂ ਦਾਲ ਧਰਤੀ ਆ। ਪਤੀਲੇ ਨੂੰ ਮਿੱਟੀ ਲਾ ਕੇ ਆਪਾਂ ਉੱਪਰ ਰੱਖਤਾ ਆ। ਆਪਾਂ ਦਾਲ ਸਾਬਤ ਮੂੰਗੀ ਧਰਨ ਲੱਗੇ ਆ। ਵਿੱਚ ਜਿਹੜੇ ਮਸਾਲੇ ਪਾਉਣੇ ਸੀ, ਲੂਣ, ਮਿਰਚ, ਹਲਦੀ ਪਾ ਦਿੱਤਾ ਆ। ਆਪਾਂ ਇੱਦੀ ਦਾਲ ਦੇ ਵਿੱਚ ਹੀ ਸਾਰਾ ਕੁਝ ਸਿੱਟ ਦੇਣਾ ਆ, ਮਸਾਲੇ ਸਾਰੇ ਤੇ ਪਿਆਜ਼ ਵਗੈਰਾ ਵੀ। ਇਹ ਪਿਆਜ਼, ਲਸਣ, ਅਦਰਕ, ਇਹ ਤਿੰਨ ਚੀਜ਼ਾਂ ਪਾਈਆਂ। ਟਮਾਟਰ ਹੈ ਨਹੀਂ, ਖਤਮ ਹੋਏ ਆ। ਹੁਣ ਚੱਲੇ ਆ ਲੈਣ, ਜੇ ਲੈ ਆਏ, ਛੇਤੀ ਆ ਗਏ ਤੇ ਫਿਰ ਪਾ ਦਿਆਂਗੇ ਵਿੱਚ ਇਹਦੇ। ਇੱਦਾਂ ਦਾਲ ਬਹੁਤ ਸਵਾਦ ਬਣਦੀ ਹੈ ਇਹ ਸਾਬਤ ਮੂੰਗੀ ਦੀ। ਵਿੱਚ ਆਪਾਂ ਚਮਚਾ ਕੁ ਦੇਸੀ ਘੇ ਦਾ ਪਾ ਦੇਣਾ ਹੈ। ਚਮਚਾ ਕੁ ਦੇਸੀ ਘੇ ਦਾ ਪਾ ਦੇਣਾ ਆਪਾਂ। ਇਹ ਸਾਬਤ ਮੂੰਗੀ ਦੀ ਜਿਹੜੀ ਦਾਲ ਹੈ, ਮੈਂ ਇੱਦਾਂ ਹੀ ਬਣਾਉਂਦੀ ਹੁੰਦੀ ਹਾਂ, ਇਹਨੂੰ ਤੜਕਾ ਨਹੀਂ ਲਾਉਂਦੀ ਮੈਂ ਬਾਅਦ 'ਚ। ਇੱਦਾਂ ਦਾਲ ਜਦੋਂ ਆਪਾਂ ਉੱਤੇ ਰੱਖਦੇ ਆ, ਉਹਦੇ ਵਿੱਚ ਮਸਾਲੇ ਪਾ ਦੇਣੇ ਸਾਰੇ, ਲਸਣ, ਪਿਆਜ਼, ਟਮਾਟਰ ਵਗੈਰਾ ਕੱਟ ਕੇ ਪਾ ਦੇਣਾ ਵਿੱਚ। ਬਹੁਤ ਟੇਸਟੀ ਬਣਦੀ, ਜਿੱਦਾਂ ਲੰਗਰ ਦੀ ਦਾਲ ਹੁੰਦੀ, ਇੱਦਾਂ ਬਣਦੀ ਹੈ। ਚੰਗੀ ਤਰ੍ਹਾਂ ਆਪਾਂ ਇਹਨੂੰ ਪਾਣੀ ਪਾ ਕੇ ਚੰਗੀ ਤਰ੍ਹਾਂ ਇਹਨੂੰ ਰਿੰਨਾਂਗੇ, ਐਨ ਘੁਲ ਜਾਂਦੀ ਹੈ ਇਹ। ਮੂੰਗੀ ਮਸਰ ਦੀ ਦਾਲ ਜਿਹੜੀ, ਉਹ ਵੀ ਮੈਂ ਇੱਦਾਂ ਹੀ ਬਣਾਉਂਦੀ ਹੁੰਦੀ ਹਾਂ। ਤੇ ਇੱਕ ਮਾਹਾਂ ਦੀ ਦਾਲ, ਜਿਹੜੇ ਕਾਲੇ ਮਾਂਹ ਹੁੰਦੇ ਆ, ਉਹ ਵੀ ਮੈਂ ਇਸੇ ਤਰ੍ਹਾਂ ਹੀ ਬਣਾਉਂਦੀ ਹਾਂ। ਬਹੁਤ ਸਵਾਦ ਬਣਦੇ ਆ। ਹੁਣ ਆਪਾਂ ਇਹਦੇ ਥੱਲੇ ਅੱਗ ਕਰੀ ਜਾਵਾਂਗੇ, ਇਹ ਰਿੱਝ ਜੂਗੀ ਚੰਗੀ ਤਰ੍ਹਾਂ। ਦਾਲ ਨੂੰ ਆਪਾਂ ਰਿੱਝਣ ਦਿੰਦੇ ਆ, ਜਦ ਤੀਕ ਆਪਾਂ ਕੋਈ ਹੋਰ ਕੰਮ ਕਰ ਲੈਂਦੇ ਹਾਂ। ਆਟਾ ਗੁੰਨ ਲੈਂਦੇ ਹਾਂ, ਆਟਾ ਗੁੰਨਣ ਵਾਲਾ ਪਿਆ ਆ, ਉਹ ਗੁੰਨ ਲੈਂਦੇ ਆ। ਲਓ ਜੀ, ਆਪਾਂ ਹਲਦੀ ਆਹ ਪਸਾਈ ਸੀ ਘਰ ਦੀ ਹਲਦੀ, ਆਪਾਂ ਛਾਣ ਕੇ ਰੱਖ ਲਈ, ਜੇ ਕੋਈ ਤਿੱਖਾ ਤੁੱਖਾ ਹੋਊਗਾ ਵਿੱਚੋਂ ਨਿਕਲ ਜਾਊਗਾ। ਇਹ ਘਰ ਦੀ ਹਲਦੀ ਆ।
ਆ ਦੇਖੋ, ਇੱਦਾਂ ਦਾ ਕੁਛ ਛਾਣ ਜਿਹਾ ਵਿੱਚੋਂ ਨਿਕਲੂਗਾ, ਆਪਾਂ ਕੱਢ ਦਿਆਂਗੇ। ਘਰ ਦੀ ਹਲਦੀ ਤੇ ਜਿਹੜੀ ਆਪਾਂ ਬਾਜ਼ਾਰੋਂ ਹਲਦੀ ਲਿਆਈ, ਇਹਦੇ 'ਚ ਰੰਗ 'ਚ ਬਹੁਤ ਫਰਕ ਆ। ਉਹ ਪੀਲਾ ਪੀਲਾ ਜਿਹਾ ਰੰਗ ਹੁੰਦਾ ਜਿਹੜਾ ਆਪਾਂ ਬਾਜ਼ਾਰ ਤੋਂ ਲਿਆਈ ਦੀ ਹਲਦੀ। ਇਹ ਦੇਖੋ, ਇਹ ਲਾਲ ਲਾਲ ਜਿਹਾ, ਕਾਲਾ ਕਾਲਾ ਜਿਹਾ ਰੰਗ ਆ। ਘਰ ਦੀ ਹਲਦੀ ਨਾਲੇ ਵਧੀਆ ਹੁੰਦੀ ਆ, ਆਪਾਂ ਕੱਚੀ ਹਲਦੀ ਦਾ ਅਚਾਰ ਵੀ ਪਾਈਦਾ ਆ। ਇਹਨੂੰ ਛਾਣ ਕੇ ਆਪਾਂ ਡੱਬੇ ਵਿੱਚ ਪਾ ਕੇ ਤੇ ਰੱਖ ਲੈਣੀ ਆ। ਹਲਦੀ ਆਪਣੀ ਛਾਣੀ ਗਈ ਤੇ ਇਹਨੂੰ ਆਪਾਂ ਡੱਬੇ ਵਿੱਚ ਪਾ ਕੇ ਰੱਖ ਲੈਂਦੇ ਹਾਂ। ਲਓ ਜੀ, ਆਪਾਂ ਹੁਣ ਆਟਾ ਗੁੰਨ ਲਈਏ। ਦਾਲ ਆਪਣੀ ਬਣ ਜੂਗੀ ਤਾਂ ਆਪਾਂ ਮਗਰ ਫਿਰ ਰੋਟੀ ਬਣਾ ਲਾਂਗੇ। ਆਟਾ ਮੈਂ ਕੋਸੇ ਜਿਹੇ ਪਾਣੀ ਨਾਲ ਗੁੰਨਦੀ ਹੁੰਦੀ, ਨਿੱਘਾ ਜਿਹਾ ਪਾਣੀ। ਠੰਡੇ ਪਾਣੀ ਨਾਲ ਆਟਾ ਹੁਣ ਗੁੱਝਦਾ ਨੀਗਾ ਚੱਜ ਨਾਲ। ਇਸ ਵੇਲੇ ਦਿਨ ਝੱਟ ਹੀ ਛਿਪ ਜਾਂਦਾ ਹੈ, ਪਤਾ ਨਹੀਂ ਲੱਗਦਾ।
ਲਓ ਜੀ, ਆਟਾ ਗੁੱਝ ਗਿਆ ਆਪਣਾ। ਦੇ ਨਾਲ ਆਪਾਂ ਰੋਟੀ ਇੱਥੇ ਗੈਸ ਤੇ ਬਣਾ ਲੈਂਦੇ ਹਾਂ ਇਸ ਤੇ। ਦਾਲ ਉੱਥੇ ਚੁੱਲ੍ਹੇ ਤੇ ਰਿੱਝਦੀ ਰਹੂਗੀ ਤੇ ਰੋਟੀ ਗੈਸ ਤੇ ਬਣਾ ਲੈਂਦੇ ਹਾਂ। ਛੇਤੀ ਕੰਮ ਨਿਬੜ ਜੂਗਾ, ਨਹੀਂ ਤਾਂ ਫਿਰ ਹਨੇਰਾ ਹੋ ਜਾਣਾ। ਤੇ ਆਪਾਂ ਧਨੀਆ ਤੋੜ ਲਈਏ, ਇੰਨਾ ਕੁ ਤੋੜ ਲਿਆ ਆ। ਖੇਤਾਂ ਵਿੱਚ ਰਹਿਣ ਦੀ ਮੌਜ ਬੜੀ ਹੈ। ਲਾਗੇ ਸਬਜ਼ੀਆਂ ਲਾ ਲਓ, ਲਾਗੇ ਤੋੜ ਕੇ ਬਣਾ ਲਓ ਧਨੀਆ ਵਗੈਰਾ। ਧਨੀਆ ਤੋੜ ਲਿਆ ਆਪਾਂ। ਲਓ ਜੀ, ਦਾਲ ਆਪਣੀ ਬਣ ਚੁੱਕੀ ਆ। ਦੇਖੋ, ਐਨ ਘੁਲ ਗਈ ਆ। ਵਿੱਚ ਆਪਾਂ ਧਨੀਆ ਵੀ ਕੱਟ ਕੇ ਪਾ ਤਾ ਇਹਦੇ। ਖੁਸ਼ਬੂ ਬੜੀ ਸੋਹਣੀ ਆਉਂਦੀ ਹੈ। ਆਪਾਂ ਇਹਨੂੰ ਹੁਣ ਕਿਸੇ ਹੋਰ ਭਾਂਡੇ ਵਿੱਚ ਕੱਢ ਲੈਂਦੇ ਹਾਂ। ਇਹ ਆਪਾਂ ਪਤੀਲਾ ਬਾਹਰੇ ਬਾਹਰੇ ਰਹਿਣ ਦੇਣਾ ਹੈ ਤੇ ਬਾਹਰੇ ਧੋ ਦਿਆਂਗੇ ਇਹਨੂੰ। ਤਾਂ ਆਪਾਂ ਕੜਾਹੀ ਵਿੱਚ ਹੁਣ ਦਾਲ ਕੱਢ ਲੈਂਦੇ ਹਾਂ, ਕੱਢ ਕੇ ਅੰਦਰ ਲੈ ਚੱਲਦੇ ਹਾਂ। ਦਾਲ ਬਣ ਕੇ ਬਹੁਤ ਸੋਹਣੀ ਤਿਆਰ ਹੋਈ ਹੈ। ਤੇ ਆਪਾਂ ਅੱਜ ਵਾਲੇ ਵਲੌਗ the and ਵੀ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵਲੌਗ ਦੇ ਨਾਲ। ਜਦ ਤੱਕ ਲਈ Sat shri akal ji.